ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਇੱਕ ਕੌਲੀ ਨਾਰੀਅਲ ਦੇ ਬੁਰਾਦੇ ਨਾਲ ਬਹੁਤ ਹੀ ਵਧੀਆ ਬਰਫੀ ਬਣਾ ਕੇ ਤਿਆਰ ਕਰਨ ਲੱਗੀ ਹਾਂ, ਜਿਹਦੇ ਲਈ ਮੈਂ ਤੇ ਫਰਾਈ ਪੈਨ ਦੇ ਵਿੱਚ ਜਿਹੜਾ ਹੈ ਇੱਕ ਚਮਚ ਦੇਸੀ ਘਿਓ ਦਾ ਪਾ ਕੇ ਉਹਦੇ ਵਿੱਚ ਨਾਰੀਅਲ ਦਾ ਬੁਰਾਦਾ ਪਾਤਾ ਹੈ ਇੱਕ ਕੌਲੀ, ਤੇ ਇਹਨੂੰ ਚੰਗੇ ਤਰੀਕੇ ਨਾਲ ਭੁੰਨ ਲਿਆ ਆ। ਭੁੰਨ ਕੇ ਇਹਨੂੰ ਵੱਖਰੀ ਪਲੇਟ ਦੇ ਵਿੱਚ ਕੱਢ ਲਿਆ ਆ, ਤੇ ਉਹੀ ਭਾਂਡੇ ਦੇ ਵਿੱਚ ਜਿਹੜਾ ਮੈਂ ਖੰਡ ਤੇ ਪਾਣੀ ਪਾ ਕੇ ਜਿਹੜਾ ਇਹਦੀ ਚਾਸ਼ਨੀ ਬਣਾ ਕੇ ਤਿਆਰ ਕਰਨੀ ਹੈ। ਇੱਕ ਤਾਰ ਦੀ ਚਾਸ਼ਨੀ ਮੈਂ ਇਹਦੀ ਬਣਾ ਕੇ ਤਿਆਰ ਕਰ ਲਈ ਹੈ। ਦੇਖੋ, ਐਵੇਂ ਦੀ ਆਪਣੀ ਚਿਪਚਿਪਾਹਟ ਜਿਹੀ ਹੋ ਰਹੀ ਹੈ। ਤੇ ਹੁਣ ਇਹਦੇ ਵਿੱਚ ਮੈਂ ਨਾਰੀਅਲ ਦਾ ਬੁਰਾਦਾ ਪਾਇਆ, ਥੋੜ੍ਹਾ ਫੂਡ ਕਲਰ ਪਾਇਆ। ਜੇ ਤੁਸੀਂ ਪਾਉਣਾ ਚਾਹੋ ਤਾਂ ਪਾ ਸਕਦੇ, ਨਹੀਂ ਤਾਂ ਸਕਿਪ ਵੀ ਕਰ ਸਕਦੇ ਆ। ਇਹਨੂੰ ਥੋੜ੍ਹਾ ਟਾਈਮ ਇੱਦਾਂ ਹੀ ਪਕਾਉਣਾ ਆ ਤਾਂ ਜੋ ਇਹ ਥੋੜ੍ਹਾ ਗਾੜਾ ਹੋ ਜਾਏ। ਬਰਫੀ ਜਮਾਉਣ ਦੇ ਲਈ ਇਹ ਬਿਲਕੁਲ ਰੈਡੀ ਹੈ। ਗੈਸ ਨੂੰ ਕਰਨਾ ਹੈ ਬੰਦ ਤੇ ਇਹਨੂੰ ਜਿਹੜਾ ਹੈ ਨੀਚੇ ਲਾ ਲੈਣਾ ਆ। ਇੱਥੇ ਮੈਂ ਇੱਕ ਪਲੇਟ ਲਈ ਹੈ ਜਿਹਨੂੰ ਮੈਂ ਗਰੀਸ ਕਰ ਲਿਆ ਘਿਓ ਦੇ ਨਾਲ, ਤੇ ਉਹਦੇ ਵਿੱਚ ਸਾਰਾ ਆਪਣਾ ਬੈਟਰ ਪੋਰ ਕਰਕੇ ਸੈੱਟ ਕਰ ਦਿੱਤਾ ਹੈ ਤੇ ਇੱਕ ਓਵਰਨਾਈਟ ਦੇ ਲਈ ਇਹਨੂੰ ਮੈਂ ਛੱਡ ਦਿੱਤਾ ਹੈ ਤੇ ਆਪਣੀ ਬਰਫੀ ਤਿਆਰ ਆ। ਜ਼ਰੂਰ ਰੈਸਪੀ ਨੂੰ ਟਰਾਈ ਕਰੋ। ਧੰਨਵਾਦ ਜੀ।